ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਉਧਰ ਪਟਿਆਲਾ ਜ਼ਿਲ੍ਹੇ 'ਚ ਵੀ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਜਿੱਥੇ ਸਬੰਧੀ ਐਸਐਸਪੀ ਪਟਿਆਲਾ ਨੇ ਕਈ ਥਾਵਾਂ ਤੇ ਜਾ ਕੇ ਖੁਦ ਚੈਕਿੰਗ ਕੀਤੀ ਦਾਸਿਕ ਐਸਐਸਪੀ ਪਟਿਆਲਾ ਨੇ ਕਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਤਾਸੋ ਆਪਰੇਸ਼ਨ ਚਲਾਇਆ ਗਿਆ ਹੈ ਨਾਲੀ ਉਹਨਾਂ ਨੇ ਇਹ ਵੀ ਦੱਸਿਆ ਕਿ ਪਿਛਲੇ ਦਿਨੀ ਸਟ੍ਰੀਟ ਕਲੱਬ ਦੇ ਵਿੱਚ ਜਿੱਥੇ ਚਾਰ ਨੌਜਵਾਨਾਂ ਦੇ ਵੱਲੋਂ ਆਪਣੇ ਨਜਾਇਜ਼ ਬਿਸਤਰ ਦੇ ਨਾਲ ਸਟ੍ਰੀਟ ਕਲੱਬ ਦੇ ਵਿੱਚ ਬੌਮਸਰ ਤੇ ਹਮਲਾ ਕਰ ਦਿੱਤਾ ਸੀ ਫਾਇਰਿੰਗ ਕਰ ਦਿੱਤੀ ਸੀ ਕਿਉਂਕਿ ਡੀਜੇ ਬੰਦ ਹੋ ਗਿਆ ਸੀ ਇਸ ਤੋਂ ਬਾਅਦ ਕੀ ਪੁਲਿਸ ਨੇ ਉਹਨਾਂ ਚਾਰ ਨੌਜਵਾਨਾਂ ਨੂੰ ਨਜਾਇਜ਼ ਬਿਸਤਰ ਤੇ ਗੱਡੀ ਸਮੇਤ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਪਟਿਆਲਾ ਜ਼ਿਲ੍ਹੇ ਦੇ ਵਿੱਚ ਸੋਚੇਗਾ ਕਿ ਉਹ ਕੋਈ ਵੀ ਬਦਮਾਸ਼ੀ ਕਰਨੇਗਾ ਚ ਕੋਈ ਵੀ ਅਜੇ ਹੀ ਹਰਕਤ ਕਰੇਗਾ ਜਿਸ ਨਾਲ ਲੋਕਾਂ ਨੂੰ ਖਤਰਾ ਹੋਵੇਗਾ ਜੇ ਲੋਕਾਂ ਨੂੰ ਖੋਪਾ ਲਵਾ ਦੇਗਾ ਤਾਂ ਪੁਲਿਸ ਅਜੇ ਹਾਂ ਨਹੀਂ ਹੋਣ ਦੇਵੇਗੀ ਅਜੇ ਜਿਹੜੀ ਚੈਕਿੰਗ ਜਿਹੜੀ ਕਰੇ ਉਹਦੇ ਬਾਰੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਹੈ ਅੱਜ ਉਸੇ ਯੋਧ ਨਸ਼ੇ ਵਿਰੁੱਧ ਮਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕਸ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਤੇ ਐਸਐਚਓ ਸੁਬਾਨ ਕੋਤਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ ਚ ਆਏ ਆ ਜਿਹੜਾ ਕਿ ਇੱਕ ਹੌਟਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੁਰਖਤਨ ਦੇ ਚ ਪੰਜਾਬ ਦੇ ਯੂਥ ਨੂੰ ਧੱਕੇਲ ਦੇ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ ਬਿਲਕੁਲ ਜੀ ਪੂਰੇ ਜ਼ਿਲ੍ਹੇ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇੱਥੇ ਜੀ ਹਾਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਕੋਰਚ ਪੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟਿਆਲਾ ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਉਹਦੇ ਚ ਬਾਉਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ ਉਹਨਾਂ ਚੋਂ ਇੱਕ ਨੌਜਵਾਨ ਨੇ ਆਪਣਾ ਨਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਉਂਸਰ ਸੀ ਉਹਦੇ ਉੱਪਰ ਫਾਇਰ ਕੀਤਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ ਡੀਐਸਪੀ ਸਿਟੀ ਵਨ ਤੇ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲਏ ਵਾਰਦਤ ਚ ਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ 12 ਘੰਟਿਆਂ ਚ ਅਸੀਂ ਚਾਰੋਂ ਦੋਸ਼ੀ ਅਰੈਸਟ ਕੀਤੇ ਤੇ ਜਿਹੜੇ ਉਹ ਲੜਬਾਜੀ ਕਰਕੇ ਪਿਸਤੌਲਾਂ ਦੀ ਚੁੱਕੀ ਫਿਰਦੇ ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ ਚ ਇਸ ਤਰੀਕੇ ਦੀ ਬਦਮਾਸ਼ੀ ਜਗੁੰਡਾਈਸ਼ ਨਹੀਂ ਆਗੀ ਠੀਕ ਹੈ ਠੀਕ